ਜ਼ਿਲ੍ਹਾ ਜਲੰਧਰ ਦੇ ਨਜ਼ਦੀਕੀ ਫਿਲੌਰ ਪੁਲਿਸ ਨੇ ਇੱਕ ਵੱਡੀ ਕਾਰਵਾਈ ਅੰਦਰ ਟਰਾਂਸਫਾਰਮਰਾਂ ਤੋਂ ਤੇਲ ਚੋਰੀ ਕਰਨ ਵਾਲੇ ਗਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਗ੍ਰਿਫਤਾਰੀਆਂ ਸੀਨੀਅਰ ਸੁਪਰਡੈਂਟ ਆਫ ਪੁਲਿਸ ਜਲੰਧਰ ਦਿਹਾਤੀ ਸ਼੍ਰੀ ਗੁਰਮੀਤ ਸਿੰਘ ਪੀਪੀਐਸ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਵਿਰੁੱਧ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਤਹਿਤ ਕੀਤੀਆਂ ਗਈਆਂ ਹਨ। ਇਹ ਕਾਰਵਾਈ ਸੁਪਰਡੈਂਟ ਆਫ ਪੁਲਿਸ ਇਨਵੈਸਟੀਗੇਸ਼ਨ ਸ਼੍ਰੀਮਤੀ ਜਗਰੂਪ ਕੌਰ ਬਾਠ ਅਤੇ ਡੀਐਸਪੀ ਫਿਲੌਰ ਸ਼੍ਰੀ ਸਰਵਨ ਸਿੰਘ ਬੱਲ ਦੀ ਅਗਵਾਈ ਹੇਠ ਇੰਸਪੈਕਟਰ ਐਸਐਚਓ ਸੰਜੀਵ ਕਪੂਰ ਦੀ ਟੀਮ ਨੇ ਕੀਤੀ। ਪੁਲਿਸ ਵੱਲੋਂ ਮੁਲਜ਼ਮਾਂ ਖਿਲਾਫ ਧਾਰਾ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ, ਇੱਕ ਸੌ ਗਿਆਰਾਂ ਬੀਐਨਐਸ ਅਤੇ ਸੱਤ ਜ਼ਰੂਰੀ ਵਸਤੂਆਂ ਐਕਟ ਉੱਨੀ ਸੌ ਪਚਵੰਜਾ ਤਹਿਤ ਕੇਸ ਦਰਜ ਕੀਤਾ ਗਿਆ ਹੈ। ਪੁਲਿਸ ਅਨੁਸਾਰ ਇਹ ਗਰੋਹ ਰਾਤ ਦੇ ਸਮੇਂ ਕਿਸਾਨਾਂ ਦੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਰਾਂ ਤੋਂ ਤੇਲ ਚੋਰੀ ਕਰਦਾ ਸੀ। ਇਹ ਜਲੰਧਰ, ਖੰਨਾ, ਨਵਾਂਸ਼ਹਿਰ ਅਤੇ ਪੰਜਾਬ ਦੇ ਕਈ ਹੋਰ ਹਿੱਸਿਆਂ ਵਿੱਚ ਦਰਜਨਾਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹਨ। ਆਓ ਦੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਜਿਹੜਾ ਇੱਕ ਚਾਰ ਮੈਂਬਰੀ ਗਰੋਹ ਫੜਿਆ ਜੀ, ਕੀ ਕੁਛ ਮਾਮਲਾ ਸਾਰਾ ਜੀ, ਕੀ ਕੁਛ ਰਿਕਵਰੀ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ ਚੌਂਕੀ ਇੰਚਾਰਜ ਲਸਾੜਾ ਵੱਲੋਂ ਸਪੈਸ਼ਲ ਨਾਕਾਬੰਦੀ ਦੌਰਾਨ ਚਾਰ ਜਿਹੜੇ ਅੰਤਰ ਜ਼ਿਲ੍ਹਾ ਜਿਹੜੇ ਗਰੋਹ ਸੀ, ਜਿਹਦੇ ਵਿੱਚ ਨਵਾਂ ਸ਼ਹਿਰ, ਖੰਨਾ, ਲੁਧਿਆਣਾ ਤੇ ਜਲੰਧਰ ਦੇ ਵਿੱਚ ਕਪੂਰਥਲਾ ਦੇ ਵਿੱਚ ਅ, ਟਰਾਂਸਫਾਰਮਰਾਂ ਵਿੱਚੋਂ ਤੇਲ ਅਤੇ ਪਿੱਤਲ ਜਿਹੜੇ ਚੋਰੀ ਕਰਦੇ ਸੀ, ਉਸ ਗਰੋਹ ਨੂੰ ਕਾਬੂ ਕੀਤਾ ਹੈਗਾ। ਇਸ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਪਾਸੋਂ ਇੱਕ ਅਸੀਂ ਟਰੱਕ ਬਰਾਮਦ ਕੀਤਾ ਹੈਗਾ, ਜਿਹਦੇ ਵਿੱਚ ਇਹ ਟਰਾਂਸਪੋਰਟ ਦੇ ਵਿੱਚ ਲੈ ਕੇ ਜਾਂਦੇ ਸੀ। ਪੰਦਰਾਂ ਸੌ ਲੀਟਰ ਕਰੂਡ ਆਇਲ ਬਰਾਮਦ ਕੀਤਾ ਹੈਗਾ। ਇਸ ਤੋਂ ਇਲਾਵਾ ਜਿਹੜਾ ਇਹ ਦੋਸ਼ੀ ਆ, ਇਹ ਸਾਰੇ ਇਹਨਾਂ 'ਚ ਇੱਕ ਦੋਸ਼ੀ, ਮੇਨ ਦੋਸ਼ੀ ਜਿਹੜਾ ਉਹ ਪੀਓ ਵੀ ਹੈਗਾ। ਇਹਨਾਂ ਤੇ ਅੱਠ ਅੱਠ ਮੁਕੱਦਮੇ ਆਲਰੇਡੀ ਜਿਹੜੇ ਤੇਲ ਚੋਰੀ ਦੇ ਜਿਹੜੇ ਸੀ, ਉਹ ਟਰਾਂਸਫਾਰਮਰ ਜਿਹੜੇ ਸੀ ਉਹਨਾਂ ਦੇ ਚੋਰੀ ਦੇ ਮੁਕੱਦਮੇ ਦਰਜ ਨੇ। ਇਹ ਗਰੋਹ ਜਿਹੜਾ ਸੀ ਰਾਤ ਵੇਲੇ ਜਿਹੜਾ ਵਾਰਦਾਤਾਂ ਪਲਾਨ ਕਰਦਾ ਸੀ ਤੇ ਉੱਥੋਂ ਇਹ ਕਿਸਾਨ ਜਿਹੜੇ ਆ ਉਹਨਾਂ ਦਾ ਬੜਾ ਮਾਲੀ ਨੁਕਸਾਨ ਕਰਦੇ ਸਨ, ਬਿਜਲੀ ਬੋਰਡ ਮਹਿਕ ਡਿਪਾਰਟਮੈਂਟ ਦਾ ਵੀ ਮਾਲੀ ਨੁਕਸਾਨ ਕਰਦੇ ਸਨ। ਉੱਥੋਂ ਟਰਾਂਸਫਾਰਮਰ ਤੋਂ ਤੇਲ ਚੋਰੀ ਕਰਕੇ ਤੇ ਨਾਲ ਤਾਂਬਾ ਚੋਰੀ ਕਰਦੇ ਸਨ ਤੇ ਅੱਗੇ ਫਰਦਰ ਵੇਚ ਦਿੰਦੇ ਸਨ। ਇਹਦੇ ਵਿੱਚ ਅਸੀਂ ਮੇਨ ਚਾਰ ਦੋਸ਼ੀ ਫੜ ਲਏ ਨੇ ਤੇ ਅੱਗੇ ਇਹਨਾਂ ਦੇ ਫਰਦਰ ਇਨਕਸ਼ਾਫ ਦੇ ਉੱਤੇ ਜਿਹੜੇ ਕੁਆੜੀਏ ਨੇ ਤਿੰਨ, ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈ।
ਸਰ, ਕੀ ਸ਼ਨਾਖਤ ਕੀ ਹੈ, ਰਿਕਵਰੀ ਕੀ ਕੁਛ ਹੈ ਜੀ ਇਹਨਾਂ ਦੀ?
ਇਹਨਾਂ ਕੋਲੋਂ ਅਸੀਂ ਇੱਕ ਟਰੱਕ ਜਿਹੜਾ ਉਹ ਰਿਕਵਰ ਕੀਤਾ ਹੈਗਾ ਅਸ਼ੋਕਾ ਲੇਲੈਂਡ ਤੇ ਪੰਦਰਾਂ ਸੌ ਲੀਟਰ ਜਿਹੜਾ ਉਹ ਤੇਲ ਬਰਾਮਦ ਕੀਤਾ ਹੈਗਾ, ਕੀਪ, ਰਬੜ ਦੀਆਂ ਪਾਈਪਾਂ, ਕੀਪ ਵਗੈਰਾ ਜਿਹੜੇ ਸੀ ਜਿਹਦਾ ਇਹ ਪਾਉਂਦੇ ਸੀ ਅੱਗੇ, ਉਹ ਸਾਰੇ ਅ, ਜਿਹੜੇ ਸੰਦਾਂ ਨਾਲ ਇਹ ਅ, ਟਰਾਂਸਫਾਰਮਰ ਨੂੰ ਖੋਲ੍ਹਦੇ ਸੀ, ਪਿੱਛੋਂ ਬੰਦ ਕਰਦੇ ਸੀ ਲਾਈਟ ਵਗੈਰਾ, ਉਹ ਸਾਰੇ ਬਰਾਮਦ ਕੀਤੇ ਨੇ।
ਸਰ, ਕਬਾੜੀ ਕਿਹੜੇ ਏਰੀਏ ਦੇ ਜੀ?
ਕਬਾੜੀਏ ਜਿਹੜੇ ਹੈਗੇ ਆ, ਕੁਝ ਜਲੰਧਰ ਦੇ ਨੇ, ਕੁਝ ਲੋਕਲ ਨੇ ਤੇ ਹਜੇ ਇਹਨਾਂ ਦਾ ਅੱਜ ਪੁਲਿਸ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਹੋਰ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਵੇਗੀ।
ਵਾਰਦਾਤ ਸਰ ਇੱਧਰ ਹੀ ਇਹ ਆਪਣੇ ਏਰੀਏ 'ਚ ਕੀਤੀਆਂ ਇਹਨਾਂ ਨੇ ਜਾਂ ਵੱਖ-ਵੱਖ ਜ਼ਿਲ੍ਹਿਆਂ 'ਚ ਕੀਤੀਆਂ ਜੀ?
ਇਹਨਾਂ ਨੇ ਵੱਖ-ਵੱਖ ਜ਼ਿਲ੍ਹਿਆਂ 'ਚ, ਨਵਾਂ ਸ਼ਹਿਰ, ਖੰਨਾ, ਲੁਧਿਆਣਾ ਜਿਹੜੇ ਅ, ਜ਼ਿਲ੍ਹੇ ਆ, ਇਹਨਾਂ ਦੇ ਵਿੱਚ ਵੀ ਇਹਨਾਂ ਨੇ ਜੇ ਵਾਰਦਾਤਾਂ ਕੀਤੀਆਂ ਨੇ।
ਪਹਿਲਾਂ ਸਾਰੇ ਜੀ ਇਹ ਚੋਰੀ ਦੇ ਮੁਕੱਦਮੇ ਆ ਜੀ, ਹੋਰ ਵੀ ਹੈਗੇ ਜੀ ਇਹਨਾਂ ਦੇ?
ਇਹਨਾਂ ਦੇ ਮੋਸਟਲੀ ਇਹ ਚੋਰੀ ਦਾ ਹੀ ਇੱਕ ਇੱਕ ਇਹ ਸ਼ੁਰੂ ਤੋਂ ਹੀ ਇਹ ਚੋਰੀ ਦਾ ਕੰਮ ਇਹੋ ਹੀ ਕਰਦੇ ਨੇ ਤੇ ਵਾਰਦਾਤੀ ਬੰਦੇ ਨੇ ਇਹ ਹਮੇਸ਼ਾ ਹੀ ਇਹੋ ਹੀ। ਇਹਨਾਂ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਬਹਿਰਾਮ ਦੇ ਵਿੱਚ ਵੀ ਆਲਰੇਡੀ ਇਹਨਾਂ ਤੇ ਮੁਕੱਦਮਾ ਦਰਜ ਹੈਗਾ, ਵੱਖ-ਵੱਖ ਥਾਣਿਆਂ 'ਚ ਮੁਕੱਦਮੇ ਦਰਜ ਨੇ ਤੇ ਇਹਨਾਂ ਨੂੰ ਐ- ਇਹ ਐਰਕਾਂ ਅਸੀਂ ਇੱਕ ਸੌ ਗਿਆਰਾਂ ਬੀ ਐਨ ਐਸ, ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਨੇ ਸਲਾਹ ਕਰਕੇ ਤੇ ਇਹ ਇਹ ਜਿਹੜੀ ਵਾਰਦਾਤ ਚੋਰੀ ਦੇ ਇਲਜ਼ਾਮ ਦਿੱਤਾ ਦਿੰਦੇ ਨੇ। ਇਹਨਾਂ 'ਚ ਅਸੀਂ ਇਹ ਵਾਧਾ ਕੀਤਾ ਇੱਕ ਸੌ ਗਿਆਰਾਂ ਬੀ ਐਨ ਐਸ ਦਾ ਤੇ ਇਹ ਮਾੜੇ ਅਫਸਰ ਨੇ।
ਸਰ, ਜਿਹੜੀਆਂ ਫਿਲੌਰ ਏਰੀਆ ਦੀ ਕਿੰਨੀਆਂ ਵਾਰਦਾਤਾਂ ਮੰਨੇ ਸਰ? ਜਿਹੜੀਆਂ ਕਾਫੀ ਦੇਰ ਚਿਰ ਤੋਂ ਜਿਹੜੀਆਂ ਕਿਸਾਨਾਂ ਨੂੰ ਵੀ ਪਰੇਸ਼ਾਨ ਕੀਤਾ ਸੀ, ਇਹ ਫਿਲੌਰ ਏਰੀਆ ਦੀਆਂ ਕਿੰਨੀਆਂ ਵਾਰਦਾਤਾਂ ਮੰਨੇ ਸਰ?
ਇਹ ਕਰੀਬ ਸਾਡੇ ਹਜੇ ਤੱਕ ਸਾਡੇ ਕੋਲ ਬਾਰਾਂ ਵਾਰਦਾਤਾਂ ਲੋਕਲ ਮੰਨ ਚੁੱਕੇ ਨੇ ਤੇ ਦਸ ਵਾਰਦਾਤਾਂ ਇਹਨਾਂ ਨੇ ਬਾਹਰ ਮੰਨੀਆਂ ਨੇ ਤੇ ਫਰਦਰ ਹੁਣ ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਕੋਲ ਹੋਰ ਵਾਰਦਾਤਾਂ ਕਲੀਅਰ ਕਰਾਂਗੇ ਅਸੀਂ।
ਸਰ, ਟਰੱਕ ਇਹਨਾਂ ਦਾ ਆਪਣਾ ਹੈ ਜੀ?
ਹਾਂਜੀ, ਟਰੱਕ ਇਹਨਾਂ ਦਾ ਆਪਣਾ ਹੈਗਾ ਜੀ।
ਕਿਹਦਾ ਹੈ ਜੀ ਇਹਨਾਂ ਤੋਂ ਪਤਾ ਕੁਛ?
ਇਹਨਾਂ 'ਚ ਜਿਹੜਾ ਮੇਨ ਇਹਨਾਂ ਦਾ ਸਾਰਿਆਂ ਦੇ ਸਾਂਝੇ ਪੈਸੇ ਲਾ ਕੇ ਇਹਨਾਂ ਨੇ ਕਰਦੇ ਨੇ ਕੰਮ। ਪੈਸਿਆਂ ਦੀ ਵੰਡ ਜਿੱਦਾਂ ਚੋਰੀ ਕਰਦੇ ਨੇ ਤੇ ਉਸ ਤੋਂ ਬਾਅਦ ਜਦੋਂ ਇਹ ਪੈਸਿਆਂ ਦੀ ਵੰਡ ਜਿੱਦਾਂ ਚਾਲੀ ਪੰਜਾਹ ਹਜ਼ਾਰ ਰੁਪਇਆ ਇਹਨਾਂ ਨੂੰ ਹਫ਼ਤੇ ਦੇ ਵਿੱਚ ਮਿਲਦਾ, ਉਹ ਦਸ ਹਜ਼ਾਰ ਰੁਪਇਆ ਵੰਡ ਲੈਂਦੇ ਨੇ ਤੇ ਇਹ ਸਾਰਿਆਂ ਦਾ ਇਕੱਠਾ ਹੀ ਕੰਮ ਹੈ।
ਇਹਨਾਂ ਦਾ ਮੇਨ ਲੀਡਰ ਕੌਣ ਹੈ ਜੀ?
ਮੇਨ ਲੀਡਰ ਤੇ ਸਾਰੇ ਲੀਡਰ ਨੇ, ਪਰ ਅਮਿਤ ਮੁੰਡਾ ਹੈਗਾ ਜਿਹੜਾ, ਇਹ ਤਿੰਨ ਜਿਹੜੇ ਕਪੂਰਥਲੇ ਨੂੰ ਬਿਲੋਂਗ ਕਰਦੇ ਨੇ, ਇੱਕ ਜਲੰਧਰ ਨੂੰ ਬਿਲੋਂਗ ਕਰਦਾ ਜੀ।